ਤੁਹਾਡੇ ਦਿਮਾਗ ਦੇ ਵਿੱਚ ਮਤਲਬ ਇਸ ਫਿਲਮ ਨੂੰ ਕਰਨ ਤੋਂ ਪਹਿਲਾਂ ਆਇਆ ਸੀ, ਯਾਰ ਮੈਂ ਇੱਕ ਕਰਦਾ, ਮਤਲਬ ਤਗੜਾ ਐਕਸ਼ਨ ਹੋਵੇ ਜੇ 'ਚ, ਹੈ ਨਾ, ਮਾਰ ਕੁੱਟ ਜਿਹੜੀ ਉਹ ਹੁੰਦੀ ਹੋਵੇ, ਸੋ ਇਹ ਚੀਜ਼ਾਂ ਪਹਿਲੇ ਸੀਗੀਆਂ?
ਹਾਂਜੀ, ਮੈਂ ਮੇਰਾ ਨੈਗੇਟਿਵ ਕਰੈਕਟਰ ਵੈਸੇ ਬਹੁਤ ਫੇਵਰੇਟ ਆ।
ਹੂੰ
ਆਂਦੇ ਨਾ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਰੱਬ ਦੇ ਘਰ ਕਦੀ ਦੇਰ ਨਹੀਂ ਹੁੰਦੀ।
ਅੰਧੇਰ ਨਹੀਂ। ਹਾਂ, ਹੂੰ
ਮੈਂ ਇਹ ਲਫ਼ਜ਼ ਨਾਲ ਬਹੁਤ ਕੋਈ ਸਹਿਮਤ ਨਹੀਂ, ਰੱਬ ਇਮੀਡੀਏਟ ਹੀ ਕੰਮ ਕਰ ਦਿੰਦਾ ਤੁਹਾਡੇ ਸਾਰੇ। ਆ ਇਦਾਂ ਹੀ ਆ ਬਸ, ਸੀਟੀ ਤੇ ਗੀਟੀ ਨਾ ਸੀਟੀ ਗੀਟੀ ਆ, ਤੇ ਪਰ ਇਹ ਆ ਵੀ ਉਹ ਹੈ ਕੈਦੀ ਆ, ਕੋਈ ਕ੍ਰਾਈਮ, ਮਤਲਬ ਉਹ ਇੱਕ ਤੇ ਹੁੰਦਾ ਨਾ ਬੰਦੇ ਬੰਦੇ ਮਾਰੇ ਆ, ਉਹ ਤੇ ਅਸੀਂ ਤੇ ਕਿਤੇ ਉਹ ਮਾੜਾ ਮੋਟਾ ਚੋਰਾ ਚਪਟੀ ਵਾਲੇ ਆ ਜਾਂ ਆਪਦੇ।
ਖੁਰਾਫਾਤੀ ਦਿਮਾਗ ਹੈਗੇ ਇਹਨਾਂ ਦੇ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani T V and Bollywood Tadka Punjabi. ਮੈਂ ਹਾਂ ਤੁਹਾਡਾ ਨੇਹਾ ਮਨਹਾਸ ਔਰ ਅੱਜ ਤੁਹਾਡੀ ਮੁਲਾਕਾਤ ਉਸ ਐਂਟਰਟੇਨਰ ਨਾਲ ਕਰਵਾਉਣ ਜਾ ਰਹੀ ਹਾਂ ਜਿਨ੍ਹਾਂ ਦਾ ਕੰਟੈਂਟ ਦੇਖ ਕੇ ਤੁਸੀਂ ਹਮੇਸ਼ਾ ਬਹੁਤ ਖੁਸ਼ ਹੋਏ ਹੋ। ਸੋ ਉਹਨਾਂ ਦੀ ਫਿਲਮ ਆ ਰਹੀ ਹੈ ਦੋ ਫਰਵਰੀ ਨੂੰ, warning to. ਇਹਦੇ ਵਿੱਚ ਕੀ ਵਾਰਨਿੰਗ ਦਿੰਦੇ ਫਿਰ ਰਹੇ ਨੇ ਔਰ ਗੀਟੀ ਦਾ ਕਿਰਦਾਰ ਜਿਹੜਾ ਇਹਦੇ ਵਿੱਚ ਪਲੇ ਕਰ ਰਹੇ ਨੇ deedar gill ਮੇਰੇ ਨਾਲ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੀਦਾਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸੋ ਇੱਕ ਗੀਟੀ, ਇੱਕ ਸੀਟੀ,
ਹਾਂਜੀ, ਆ ਬੋਲੀ ਭਾਜੀ ਹੋਣੀ ਗੀਟੀ ਤੇ ਮੈਂ ਸਿਟੀ। ਹਾਂ, ਇਦਾਂ ਜਿਹਦਾ
ਉਹ ਸੀਟੀ, ਤੁਸੀਂ ਗੀਟੀ,
ਉਹ ਪਤਾ ਨਹੀਂ ਹੁਣ ਉਹ ਸਿਟੀ ਕਿ ਮੈਂ ਗੀਟੀ,
ਮੈਂ ਗੀਟੀ, ਪਰ ਹੈਗਾ ਕੁਝ।
ਕਾਮਨ ਜੇ ਮਤਲਬ ਲਾਈਕ। ਹਾਂਜੀ
ਹੂੰ ਸੋ warning to warning the already ਇੱਕ ਕ੍ਰੇਜ਼ ਬਣਿਆ ਹੋਇਆ ਲੋਕਾਂ ਦੇ ਵਿੱਚ, ਹੈ ਨਾ?
ਜੀ
ਸੋ ਵਾਰਨਿੰਗ ਵਰਗੇ ਪ੍ਰੋਜੈਕਟਸ ਦਾ ਹਿੱਸਾ ਹੋਣਾ, ਕਿੰਨੀ ਕੁ ਖੁਸ਼ੀ ਹੋਈ ਜਦੋਂ ਇਹ ਪ੍ਰੋਜੈਕਟ ਆਫਰ ਹੋਇਆ?
ਜੀ, ਬਹੁਤ ਖੁਸ਼ੀ ਹੋਈ। ਐਂਡ ਇਹ ਫਿਲਮ ਆਲਰੇਡੀ ਪਹਿਲਾਂ ਹੀ ਆਡੀਅੰਸ ਨੇ ਬਹੁਤ ਪਸੰਦ ਕੀਤੀ ਹੋਈ ਸੀਗੀ ਇਹਦਾ ਪਾਰਟ ਵਨ, ਸੋ ਤਾਂ ਕਰਕੇ ਇਹ ਜਿਹੜਾ ਟੂ ਹੈ ਤੇ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਹੈ ਲੋਕਾਂ ਨੂੰ।
ਜੀ,
ਬਹੁਤ ਖਤਰਨਾਕ ਫਿਲਮ ਬਣੀ ਹੋਈ ਹੈ, ਮਤਲਬ ਚੇਬੀ ਕੱਢ ਦੇਣਗੇ ਫੜ ਕੇ ਬਾਈ ਹੋਣੀ ਯਾਰ।
ਚੇਪ ਕੱਢ ਦੇਣਗੇ। ਤੇ ਕਦੀ ਤੁਹਾਨੂੰ ਐਂਟਰਟੇਨ ਕਰਦੇ, ਕਿਉਂਕਿ ਆਰਟਿਸਟ ਦਾ ਕੰਮ ਹੈ ਐਂਟਰਟੇਨ ਕਰਨਾ ਲੋਕਾਂ ਨੂੰ, ਹੈ ਨਾ, ਚਾਹੇ ਕੋਈ ਵੀ ਕਿਰਦਾਰ ਕਰੇ। ਸੋ ਹਮੇਸ਼ਾ ਤੁਹਾਡੇ ਤੋਂ ਲੋਕੀ ਬਹੁਤ ਐਂਟਰਟੇਨ ਹੁੰਦੇ ਆ, ਪਰ ਤੁਹਾਡੇ ਦਿਮਾਗ ਦੇ ਵਿੱਚ ਮਤਲਬ ਇਸ ਫਿਲਮ ਨੂੰ ਕਰਨ ਤੋਂ ਪਹਿਲਾਂ ਆਇਆ ਸੀ, ਯਾਰ ਮੈਂ ਇੱਕ ਕਰਦਾ, ਮਤਲਬ ਤਗੜਾ ਐਕਸ਼ਨ ਹੋਵੇ ਜੇ 'ਚ, ਹੈ ਨਾ, ਮਾਰ ਕੁੱਟ ਜਿਹੜੀ ਉਹ ਹੁੰਦੀ ਹੋਵੇ, ਸੋ ਇਹ ਚੀਜ਼ਾਂ ਪਹਿਲੇ ਸੀਗੀਆਂ?
ਜੀ ਜੀ, ਇਹ 'ਚ ਮੇਰੇ ਮੇਰਾ ਜਿੰਨਾ ਕੁ ਸੀਕੁਐਂਸ ਹੈ ਉਹਦੇ ਨਾਲ ਮਾਰਕੁੱਟ ਮੇਰੇ ਤੇ ਬੋਲੀ ਬਾਈ ਹੋਣਾ ਦਾ ਜਿਹੜਾ ਉਹ ਮਾਰਕੁੱਟ ਵਾਲਾ ਨਹੀਂ ਹੈ ਵੈਸੇ ਤੇ, ਮਤਲਬ ਵੀ ਉਤਨਾ ਨਾਲ ਇਨਵੋਲਵ ਆ।
ਇੱਕ ਜੋੜੀ ਬਣੀ ਹੋਈ ਹੈ ਜਿਹੜੀ, ਹੈ ਨਾ?
ਹਾਂ, ਤੇ ਮਤਲਬ ਬਾਈ ਹੋਣਾ ਨੇ ਬਹੁਤ ਮਾਰਕੁੱਟ ਵਿੱਚ, ਗਿੱਪੀ ਬਾਈ ਹੋਣਾ ਨੇ ਤੇ ਪ੍ਰਿੰਸੇ ਬਾਈ ਹੋਣਾ ਨੇ, ਇਹਨਾਂ ਨੇ ਬਹੁਤ ਮਾਰ ਕੁਟਾਈ ਇਹਨਾਂ ਦੀ ਆ ਮੇਨ।
ਪਰ ਤੁਹਾਡੇ ਜ਼ਿਹਨ ਦੇ ਵਿੱਚ ਕਦੀ ਸੀਗਾ ਕਿ ਮੈਂ ਵੀ ਕਰੂੰਗਾ ਐਕਸ਼ਨ?
ਹਾਂਜੀ, ਮੈਂ ਮੇਰਾ ਨੈਗੇਟਿਵ ਕਰੈਕਟਰ ਵੈਸੇ ਬਹੁਤ ਫੇਵਰੇਟ ਆ।
ਹੂੰ
ਨੈਗੇਟਿਵ ਮੈਂ ਤੇ ਜੇ ਕਰਨੇ ਆ ਮਤਲਬ ਪ੍ਰੋਪਰ ਜਿਹੜੇ ਨੈਗੇਟਿਵ ਆ ਨਾ, ਮੇਰੇ ਬਹੁਤ ਅੰਦਰ ਭਰੇ ਹੋਏ ਆ, ਤੇ ਉਹ ਮੈਂ ਜੇ ਕਰਨੇ ਆ ਹੁਣ ਮਤਲਬ।
ਥੋੜਾ ਜਿਹਾ ਪਾਰਟ ਅਸੀਂ ਦੇਖਿਆ ਸੀ ਤਾਨਿਆ ਹੋਣਾ ਦੀ ਜਿਹੜੀ ਤੁਸੀਂ ਸਾਰੀ ਫਿਲਮ ਦੇ ਵਿੱਚ ਸੀਗੇ, ਮਿੱਤਰਾਂ ਦਾ ਨਾਂ ਚੱਲਦਾ ਹੈ ਨਾ, ਹਾਂ,
ਹਾਂਜੀ, ਉਹ ਮਿੱਤਰਾਂ ਦਾ ਨਾਂ ਚੱਲਦਾ, ਉਹ ਵੀ ਬਾਈ ਹੁਣਾਂ ਦੀ ਸੀਗੀ ਤੇ ਉਹ 'ਚ ਵੀ ਉਹ ਨੈਗੇਟਿਵ ਸ਼ੇਡ ਹੀ ਸੀਗਾ ਮੇਰਾ ਕਰੈਕਟਰ, ਪਰ ਉਹ ਮੈਨੂੰ ਲੱਗਦਾ ਵੀ ਉਹ ਵੀ ਘੱਟ ਖਤਰਨਾਕ ਸੀਗਾ, ਮੈਂ ਬਹੁਤ ਜ਼ਿਆਦਾ ਖਤਰਨਾਕ ਕਰਨਾ ਚਾਹੁੰਦਾ।
ਨੈਗੇਟਿਵ ਸ਼ੇਡ ਸੀਗਾ ਬਿਲਕੁਲ। ਅੱਛਾ, ਚੀਕਾਂ ਕਢਾ ਦੇਣੀਆਂ ਲੋਕਾਂ ਦੀ, ਉਹ ਵਾਲਾ ਕਰੈਕਟਰ ਕਰਨਾ ਚਾਹੁੰਦੇ ਹੋ ਨਾ।
ਹਾਂਜੀ
ਸੋ ਮੈਨੂੰ ਲੱਗਦਾ ਕਿ ਇੰਨਾ ਹੁਣ ਤੱਕ ਲੋਕੀ ਪਿਆਰ ਦੇ ਰਹੇ ਆ, ਆਬਵੀਅਸਲੀ ਅੱਗੇ ਵੀ ਦੇਣਗੇ, ਉਸ ਤਰ੍ਹਾਂ ਦੇ ਕਿਰਦਾਰ ਵੀ ਤੁਹਾਡੇ ਝੋਲੀ ਪੈਣਗੇ ਤੇ ਤੁਸੀਂ ਉਸ ਤਰੀਕੇ ਨਾਲ ਵੀ ਲੋਕਾਂ ਨੂੰ ਐਂਟਰਟੇਨ ਜ਼ਰੂਰ ਕਰੋਗੇ।
ਜੀ ਜੀ, ਬਿਲਕੁਲ ਜੀ, ਬਿਲਕੁਲ। ਸੋ ਕਿਰਦਾਰ ਇਹਨਾਂ ਦੇ ਨਾਲ ਬਾਈ ਹੁਣਾਂ ਦਾ ਹੁਣ ਮਾਰਚ 'ਚ ਸ਼ਾਇਦ ਰਿਲੀਜ਼ ਕਰਨਗੇ ਆਪਣਾ ਜੱਟ ਨੂੰ ਚੜੇਲ ਟੱਕਰੀ, ਤੇ ਉਹ ਬਹੁਤ ਘੈਂਟ ਕਰੈਕਟਰ ਹੈ ਮੇਰਾ ਕਿਰਦਾਰ ਵੀਰੇ ਹੁਣਾਂ ਦੇ ਨਾਲ।
ਜੱਟ ਨੂੰ ਚੁੜੇਲ ਟੱਕਰੀ, ਹਾਂ, ਸਰਗੁਣ ਮਹਿਤਾ ਹੋਣੀ ਤੁਸੀਂ ਸਾਰੇ। ਹਾਂ,
ਸੋ ਬਹੁਤ ਉਹ ਵੀ ਬਹੁਤ ਘੈਂਟ ਫਿਲਮ ਬਣੀ ਹੋਈ।
ਤੁਸੀਂ ਨਾ ਇੱਕ ਪੋਸਟ ਪਾਈ ਹੋਈ ਸੀ ਆਪਣੇ ਸੋਸ਼ਲ ਹੈਂਡਲ ਤੇ ਕਿ ਆਪਣੇ ਆਪ ਨੂੰ ਮਹਿੰਗਾ ਬਣਾ ਕੇ ਰੱਖੋ ਕਿਉਂਕਿ ਸਸਤੀਆਂ ਚੀਜ਼ਾਂ ਦੀ ਲੋਕ ਕਦਰ ਨਹੀਂ ਕਰਦੇ, ਹੈ ਨਾ।
ਬਿਲਕੁਲ ਸਹੀ ਹੈ।
ਇੱਕ ਆਪਾਂ ਪਹਿਲਾਂ ਇੰਟਰਵਿਊ ਕੀਤੀ ਸੀ ਪਿਛਲੇ ਸਾਲ, ਆਪਾਂ ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਦੀਦਾਰ ਨੇ ਆਪਣੀਆਂ ਉਹਦੇ ਵਿੱਚ ਕੀਤੀਆਂ ਸੀਗੀਆਂ, ਹੈ ਨਾ।
ਹਾਂਜੀ,
ਹੁਣ ਤੱਕ ਜੋ ਤੁਸੀਂ ਇਸ ਇੰਡਸਟਰੀ ਵਿੱਚ ਫੇਜ਼ਸ ਦੇਖੇ ਆ ਉਹਦੇ ਬਾਰੇ ਗੱਲ ਸੀਗੀ। ਦੀਦਾਰ ਹੋਣੀ ਸ਼ੁਰੂ ਤੋਂ ਹੀ ਮਹਿੰਗੇ ਸੀਗੇ, ਹੈ ਨਾ, ਹੁਣ ਹੋਰ ਜ਼ਿਆਦਾ ਮਹਿੰਗੇ ਹੋ ਗਏ ਆ। ਹੁਣ ਲੋਕੀ ਜਿਹੜੇ ਤੁਹਾਨੂੰ ਪਹਿਲਾਂ ਸਿਰ ਮੱਥੇ ਨਹੀਂ ਕਦੀ ਲਗਾਇਆ ਜਾਂ ਜਿਨ੍ਹਾਂ ਨੇ ਹੱਥ ਨਹੀਂ ਫੜਿਆ, ਹੁਣ ਲੋਕੀ ਆ ਰਹੇ ਆ ਅੱਗੇ ਤੁਹਾਡੇ, ਆਪ ਮਿਲਦੇ ਆ ਆ ਕੇ, ਖਿੜੇ ਮੱਥੇ ਮਿਲਦੇ ਆ।
ਖਿੜੇ ਮੱਥੇ ਮਿਲਦੇ। ਮੈਂ ਪਿੱਛੇ ਵੀ ਇੰਟਰਵਿਊ 'ਚ ਗੱਲ ਕੀਤੀ ਸੀਗੀ ਵੀ ਇਹ ਸ਼ਿਕਵਾ ਹੁੰਦਾ ਆ ਵੈਸੇ ਬੰਦੇ ਨੂੰ ਬਾਈ ਦੇਵੇ ਵੀ ਯਾਰ ਮੇਰੀ ਕੋਈ ਬਾਂਹ ਨਹੀਂ ਫੜ ਰਿਹਾ, ਪਰ ਉਹ ਜਦੋਂ ਫਿਲਮ ਮੇਕਰ ਫਿਲਮ ਡਿਜ਼ਾਈਨ ਕਰਦੇ ਮੈਨੂੰ ਐਂ ਲੱਗਦਾ ਵੀ ਉਹ ਛੋਟੇ ਛੋਟੇ ਕਿਰਦਾਰਾਂ ਤੇ ਮਿਹਨਤ ਕਰਦੇ ਤੇ ਉਹਨਾਂ ਨੂੰ ਲੱਗਦਾ ਹੁੰਦਾ ਵੀ ਯਾਰ ਸਾਡੇ ਨੌਨ ਫੇਸ ਹੋਣਾ ਚਾਹੀਦਾ ਇੱਥੇ, ਉਹ ਕੋਈ ਵੀ ਕਿਰਦਾਰ ਤੇ ਹਨਾ, ਛੋਟੇ ਤੇ ਵੀ। ਸੋ ਤਾਂ ਕਰਕੇ ਆਪਾਂ ਸਟਰਗਲਰ ਹੁੰਦੇ ਆ, ਸਾਨੂੰ ਸ਼ਿਕਵੇ ਹੋ ਜਾਂਦੇ ਆ, ਸੁਭਾਵਿਕ ਆ, ਕਿਉਂਕਿ ਇਨਸਾਨ ਆ, ਇਨਸਾਨ ਨੇ ਸ਼ਿਕਵੇ ਕਰਨੇ ਹੀ ਕਰਨੇ ਆ। ਤੇ ਤਾਂ ਕਰਕੇ ਵੈਸੇ ਸ਼ਿਕਵੇ ਬਣਦੇ ਨਹੀਂ, ਪਰ ਇਹ ਵੀ ਜਦੋਂ ਤੁਹਾਡਾ ਸਮਾਂ ਠੀਕ ਹੋ ਜਾਂਦਾ ਆ ਤੇ ਉਹ ਗੁਰੂ ਸਾਹਿਬ ਆਪੇ ਹੀ ਐਂ ਸਾਰਾ ਕੁਛ ਸੈੱਟ ਵੈਟ ਜਿਹਾ ਕਰ ਦਿੰਦੇ ਆ। ਤੇ ਮੇਰੀ ਪਰਸਨਲ ਕਿਸੇ ਨਾਲ ਇਸ ਤਰ੍ਹਾਂ ਦੀ ਨਹੀਂ ਹੈਗੀ ਵੀ ਜੇ ਮੇਰੇ ਨਾਲ ਕਿਸੇ ਨੇ ਕੋਈ ਵਧੀਕੀ ਕਰ ਵੀ ਦਿੱਤੀ ਹੈ ਤੇ ਮੈਂ ਰਿਪੀਟ ਕਰਾਂ, ਵੀ ਮੈਂ ਨਾ ਵੀ ਚੱਲ ਕੋਈ ਗੱਲ ਨਹੀਂ, ਰਜ਼ਾ ਕੁਦਰਤ ਦੀ ਉਦੋਂ ਨਹੀਂ ਸਾਡੇ ਕਰਮਾਂ 'ਚ, ਅੱਜ ਜੇ ਕਰਮਾਂ 'ਚ ਹੈਗਾ ਤੇ ਆਪਾਂ ਉਹਨੂੰ welcome ਕਰਕੇ ਤੇ ਕਰੀਏ, ਵੀ ਨਖਰੇ ਨਾ ਕਰੀਏ ਹੁਣ ਵੀ ਨਹੀਂ ਨਹੀਂ ਤੁਸੀਂ ਸਾਡੇ ਨਾਲ ਇੱਦਾਂ ਜੇ ਕੀਤਾ ਸੀ ਹੁਣ ਆਪਾਂ ਵੀ ਇੱਦਾਂ ਕਰਾਂਗੇ ਜੀ। ਇੱਦਾਂ ਦੀ ਕੋਈ ਨੀਤੀ ਨਹੀਂ ਹੈਗੀ ਮੇਰੀ ਕੋਈ ਇੱਦਾਂ ਦੀ।
ਔਰ ਮੈਨੂੰ ਲੱਗਦਾ ਕਿ ਵੈਸੇ ਵੀ ਇਹ ਲਾਈਮਲਾਈਟ ਇੱਦਾਂ ਦੀ ਇੱਕ ਚੀਜ਼ ਹੈ ਕਿ ਜਦੋਂ ਇਨਸਾਨ ਸਟਰਗਲ ਮੈਂ ਨਹੀਂ ਕਹੂੰਗੀ, ਜਦੋਂ ਮਿਹਨਤ ਕਰ ਰਿਹਾ ਹੁੰਦਾ ਹੈ ਨਾ, ਜਦੋਂ ਸ਼ੁਰੂਆਤੀ ਪੜਾਅ ਦੇ ਵਿੱਚ ਹੁੰਦਾ, ਉਦੋਂ ਲੋਕੀ ਕਈ ਵਾਰ ਟਾਈਮ ਵੀ ਨਹੀਂ ਦਿੰਦੇ ਹੁੰਦੇ, ਪਰ ਜਦੋਂ ਉਸ ਬੰਦੇ ਦੀ ਲਾਈਮਲਾਈਟ ਵਿੱਚ ਆ ਜਾਂਦਾ, ਪੂਰੀ ਫੇਮ ਬਣ ਜਾਂਦੀ ਹੈ, ਫਿਰ ਪਿੱਠ ਪਿੱਛੇ ਚਾਹੇ ਕਹਿੰਦੇ ਰਹਿਣਗੇ ਕਿ ਇਹਦੇ ਟੈਂਟਰਮ ਬੜੇ, ਇਹਦੇ ਨਖਰੇ ਬੜੇ, ਪਰ ਚੱਕਦੇ ਜ਼ਰੂਰ ਹੈ, ਨਾ। ਸੋ ਇਹ ਟਾਈਮ ਹਰ ਕਿਸੇ ਦੀ ਲਾਈਫ 'ਚ ਆਉਂਦਾ, ਬਟ ਮਿਹਨਤ ਕਰਨੀ ਜ਼ਰੂਰੀ ਹੈ।
ਮਿਹਨਤ ਕਰਨੀ ਜ਼ਰੂਰੀ ਹੈ, ਮਿਹਨਤ ਤੋਂ ਬਿਨਾਂ ਤੇ ਕੁਛ ਨਹੀਂ ਆ। ਮਤਲਬ ਕਿਸੇ ਵੀ ਜਿਹੜਾ ਵੀ ਕੋਈ ਆਪਣਾ ਕਿਸੇ ਵੀ ਲਾਈਨ 'ਚ ਹੈਗਾ ਕੋਈ ਇਨਸਾਨ, ਉਹਨੂੰ ਦੱਬ ਕੇ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਨੂੰ ਫਲ ਲੱਗਦਾ, ਟਾਈਮ ਲੱਗ ਸਕਦਾ। ਆਂਦੇ ਨਾ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਵੈਸੇ ਤੇ ਇਹ ਲਫ਼ਜ਼ ਨਾਲ ਮੈਂ ਬਹੁਤਾ ਸਹਿਮਤ ਨਹੀਂ ਹੈਗਾ, ਉਹ ਰੱਬ ਕਾਹਦਾ ਜਿਹਦੇ ਘਰ ਦੇਰ ਆ, ਰੱਬ ਦੇ ਘਰ ਕਦੀ ਦੇਰ ਨਹੀਂ ਹੁੰਦੀ।
ਹੂੰ
ਇਹ ਸਾਡੀਆਂ ਖਾਮੀਆਂ ਹੁੰਦੀਆਂ ਨੇ, ਅਸੀਂ ਆਪਣੀਆਂ ਖਾਮੀਆਂ ਨਹੀਂ ਪਹਿਚਾਣਦੇ ਤੇ ਅਸੀਂ ਕੁਦਰਤ ਤੇ ਥੋਪ ਦਿੰਦੇ ਹਾਂ
ਕਿ ਟਾਈਮ ਲੱਗ ਰਿਹਾ ਹੈ,
ਟਾਈਮ ਲੱਗ ਰਿਹਾ। ਆਂਦੇ ਨਾ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ, ਰੱਬ ਦੇ ਘਰ ਕਦੀ ਦੇਰ ਨਹੀਂ ਹੁੰਦੀ।
ਅੰਧੇਰ ਨਹੀਂ ਹੈ। ਹੂੰ
ਮੈਂ ਇਹ ਲਫ਼ਜ਼ ਨਾਲ ਬਹੁਤ ਕੋਈ ਸਹਿਮਤ ਨਹੀਂ, ਰੱਬ ਇਮੀਡੀਏਟ ਹੀ ਕੰਮ ਕਰ ਦਿੰਦਾ ਤੁਹਾਡੇ ਸਾਰੇ।
ਤੁਸੀਂ ਬਸ ਸੱਚੇ ਦਿਲੋਂ ਹੈ ਨਾ ਚਿੱਕ ਕਰਨੀ ਕਰਨੀ ਚਾਹੀਦੀ ਮਿਹਨਤ।
ਸੱਚੇ ਦਿਲੋਂ ਤੁਸੀਂ ਆਪਣੀ ਮਿਹਨਤ ਕਰੋ। ਸੋ ਸਾਡੀ ਮਿਹਨਤ 'ਚ ਕਮੀਆਂ ਹੁੰਦੀਆਂ ਨੇ, ਕੁਦਰਤ 'ਚ ਥੋੜ੍ਹੀ ਕਦੀ ਕਮੀ ਹੋ ਸਕਦੀ ਵੀ ਕੁਦਰਤ ਦੇਰ ਲਾ ਦੇਰ ਲਾ ਰਹੀ ਹੈ ਤੇ ਉਹਦੇ ਵਿੱਚ ਕਮੀ, ਇੱਦਾਂ ਨਹੀਂ ਹੁੰਦਾ।
ਤੁਹਾਡੀ ਕਹਾਣੀ ਜਾਣਨ ਤੋਂ ਬਾਅਦ, ਤੁਹਾਡੀ ਆਪਾਂ ਇੰਟਰਵਿਊ ਕੀਤੀ, ਹੋਰ ਇੰਟਰਵਿਊਜ਼ ਵੀ ਹੋਈਆਂ ਸੀ, ਉਹਦੇ ਵਿੱਚ ਤੁਸੀਂ ਆਪਣੀ ਪੂਰੀ ਜਰਨੀ ਜਿਹੜੀ ਹੈ ਦੱਸੀ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਲੋਕ ਕੀ ਜੁੜੇ ਜਿਹੜੇ ਕਹਿੰਦੇ ਸੀ ਕਿ ਭਾਜੀ ਸਾਡੇ ਨਾਲ ਵੀ ਇੱਦਾਂ ਹੋ ਰਿਹਾ ਹੈ, ਤੁਸੀਂ ਸਾਡੀ ਮਦਦ ਕਰੋ, ਜਾਂ ਆਪਣੇ ਉਹਨਾਂ ਨੇ ਕਿੱਸੇ ਸ਼ੇਅਰ ਕੀਤੇ ਹੋਣ ਤੁਹਾਡੇ ਨਾਲ?
ਹਾਂਜੀ, ਉਹ ਮਿਲਦੇ ਆ ਲੋਕ ਵੀ ਲਾਈਕ ਆਪਾਂ ਤੇ ਹਰੇਕ ਬੰਦੇ ਨੂੰ ਇਹੋ ਹੀ ਕਹਿ ਸਕਦੇ ਹਾਂ ਵੀ ਵੀਰੇ ਮਿਹਨਤ ਕਰਨੀ ਪੈਣੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਆਪਣੇ ਮਨ 'ਚ ਆਪਣੇ ਵੱਲੋਂ ਹੀ ਨਾ ਵੱਡੀਆਂ ਛੋਟੀਆਂ ਡਿਜ਼ਾਈਨ ਕਰ ਲੈਂਦੇ ਵੀ ਆਹ ਵੱਡੀਆਂ ਜਿਹੀਆਂ ਵਾ, ਇਹ ਮਿਲਣਗੀਆਂ ਤੇ ਕਰਾਂਗੇ, ਆਹ ਛੋਟੀਆਂ ਇਹ ਨਹੀਂ ਆਪਾਂ ਕਰਨੀਆਂ। ਪਰ ਮੈਨੂੰ ਐਂ ਲੱਗਦਾ ਵੀ ਸਮੇਂ ਨੂੰ ਸਮਝਣਾ ਚਾਹੀਦਾ, ਸਮੇਂ ਦੇ ਨਾਲ ਵੱਡਾ ਛੋਟਾ ਕੁਛ ਨਹੀਂ ਹੁੰਦਾ, ਤੁਹਾਨੂੰ ਕਰਨਾ ਚਾਹੀਦਾ। ਉਹ ਕਰਦਿਆਂ ਕਰਦਿਆਂ ਛੋਟੇ ਤੋਂ ਕਦੋਂ ਉਹ ਕੰਮ ਵੱਡਾ ਹੋ ਜਾਂਦਾ ਹੈ ਤੁਹਾਨੂੰ ਪਤਾ ਨਹੀਂ ਲੱਗਦਾ।
ਸਬਰ ਰੱਖਣਾ ਜ਼ਰੂਰੀ ਹੈ।
ਸਬਰ ਰੱਖਣਾ ਬਹੁਤ ਜ਼ਰੂਰੀ, ਨੀਤ ਸਾਫ਼ ਰੱਖੋ, ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਮਾੜਾ ਸੋਚਣਾ ਨਹੀਂ ਚਾਹੀਦਾ। ਸੋ ਇੰਨੀਆਂ ਕਿ ਮੈਨੂੰ ਐਂ ਲੱਗਦਾ ਗੱਲਾਂ ਨੇ, ਤੇ ਜੇ ਤੁਸੀਂ ਨੀਤ ਸਾਫ਼ ਨਾਲ ਆਪਣਾ ਕੰਮ ਕਰਦੇ ਆ ਤੇ ਉਹ ਗੁਰੂ ਸਾਹਿਬ ਕਿਰਪਾ ਕਰਦੇ ਆ ਵੀ ਸਕਸੈਸ ਮਿਲਦੀ ਮਿਲਦੀ ਹੈ, ਜਿਹੜੇ ਮਰਜ਼ੀ ਖਿੱਤੇ 'ਚ ਕੋਈ ਕੰਮ ਕਰ ਰਿਹਾ।
ਤੁਸੀਂ ਦੱਸਿਆ ਕਿ ਮੈਂ ਇੰਟੈਂਸ ਕਰੈਕਟਰ ਹੋਰ ਇੱਦਾਂ ਦੇ ਕਰਨਾ ਚਾਹੁੰਦਾ ਹੈ ਨਾ, ਉਹ ਤਾਂ ਅਜੇ ਮੈਂ ਮਤਲਬ ਇੱਕ ਟੀਜ਼ਰ ਸੀਗਾ ਇੱਕ ਟਾਈਪ ਦਾ ਹੈ ਨਾ।
ਜੀ ਜੀ।
ਉਸ ਤੋਂ ਇਲਾਵਾ ਹੁਣ ਕਿਹੜੀ ਚੀਜ਼ਾਂ ਤੇ ਦੀਦਾਰ ਇਸ ਸਾਲ, ਕਿਉਂਕਿ ਨਵਾਂ ਸਾਲ ਚੜ੍ਹਿਆ, ਨਵੀਆਂ ਉਮੀਦਾਂ ਹੈ ਨਾ ਨਵੇਂ ਸਾਲ ਦੇ ਨਾਲ ਜਿਹੜੀਆਂ ਹਰ ਇਨਸਾਨ ਦੀਆਂ ਹੁੰਦੀਆਂ, ਦੀਦਾਰ ਦੀਆਂ ਕੀ ਉਮੀਦਾਂ ਨੇ ਇਸ ਨਵੇਂ ਸਾਲ ਤੋਂ? ਪਿਛਲਾ ਸਾਲ ਤੁਹਾਡੇ ਲਈ ਬਹੁਤ ਵਧੀਆ ਸੀ, ਦੇਖਦੇ ਰਹੇ ਤੁਹਾਡਾ ਸੋਸ਼ਲ ਮੀਡੀਆ ਪੂਰਾ, ਬਟ ਇਸ ਸਾਲ ਕੀ ਉਮੀਦਾਂ ਨੇ ਨਵੀਆਂ?
ਇਹ 'ਚ ਬਹੁਤ ਮੇਰਾ ਨਵਾਂ ਸਾਲ ਬਹੁਤ ਵਧੀਆ ਚੜ੍ਹਿਆ ਜੀ। ਹੁਣ ਵੀ ਨਾਲ ਨਾਲ ਆਪਣਾ ਐਮੀ ਵੀਰੇ ਹੋਣਾ ਦੀ ਫਿਲਮ ਚੱਲ ਰਹੀ ਹੈ, ਉਹ 'ਚ ਬਹੁਤ ਅੱਛਾ ਮੇਰਾ ਕਿਰ- ਕਿਰਦਾਰ ਆ, ਸੋ ਉਹਦਾ ਸ਼ੂਟ ਚੱਲ ਰਿਹਾ। ਸੋ ਨਵਾਂ ਸਾਲ ਬਹੁਤ ਖੁਸ਼ੀਆਂ ਖੇੜਿਆਂ ਵਾਲਾ ਹਰੇਕ ਲਈ ਹੋਵੇ ਤੇ ਮੇਰੇ ਲਈ ਵੀ ਹੋਵੇ। ਗੁਰੂ ਸਾਹਿਬ ਕਿਰਪਾ ਕਰਨ ਵੀ ਮੈਂ ਦੋ ਹਜ਼ਾਰ ਤੇਈ 'ਚ ਬਹੁਤ ਕੰਮ ਕੀਤਾ, ਉਹ ਹੁਣ ਚੌਵੀ 'ਚ ਰਿਲੀਜ਼ ਹੋਊਗਾ ਸਾਰਾ। ਸੋ ਚੌਵੀ 'ਚ ਆਪਾਂ ਹੋਰ ਗੁਰੂ ਸਾਹਿਬ ਕਿਰਪਾ ਕਰਨ ਮੱਲਾਂ ਮਾਰਾਂਗੇ। ਔਰ ਮੈਂ ਕੁਛ ਸਿੰਗਲ ਵੀ ਹੁਣ ਕਰ ਰਿਹਾ ਕਿ ਲਾਈਕ ਆਪਣਾ ਅਜੇ ਆਪਾਂ ਉਹਦੀ ਪ੍ਰੋਪਰ ਅਨਾਉਂਸਮੈਂਟ ਨਹੀਂ ਪਾਈ, ਪਰ ਮੈਨੂੰ ਲੈ ਕੇ ਬਹੁਤ ਵੱਡਾ ਪ੍ਰੋਜੈਕਟ ਬਹੁਤ ਜਲਦੀ ਉਹ ਅਨਾਉਂਸਮੈਂਟ ਉਹਦੀ ਪਾਵਾਂਗੇ ਜੀ ਪ੍ਰੋਪਰ।
ਅੱਛਾ, ਮੁਬਾਰਕਾਂ ਉਹਦੀਆਂ ਤੁਹਾਨੂੰ ਐਡਵਾਂਸ ਦੇ ਵਿੱਚ।
ਜੀ ਜੀ। ਸੋ ਤਾਂ ਮੈਂ ਉਹਦੇ ਬਾਰੇ ਅਜੇ ਪ੍ਰੋਪਰ ਜ਼ਿਆਦਾ ਕੁਝ ਦੱਸਣਾ ਨਹੀਂ ਚਾਹੁੰਦਾ, ਪਰ ਬਹੁਤ ਜਲਦੀ।
ਆਪਾਂ ਵੱਖਰੀ ਇੰਟਰਵਿਊ ਕਰਾਂਗੇ ਉਹਦੇ ਲਈ।
ਜੀ ਜੀ
ਪਰ ਇਹ ਇਹ ਮਿਹਨਤ ਹੈ ਜਿਹੜੀ ਇੰਨੇ ਸਾਲਾਂ ਕੀਤੀ ਤੁਸੀਂ ਹੈ ਨਾ। ਆਪਾਂ ਪਹਿਲੇ ਇੰਟਰਵਿਊ 'ਚ ਕਿਹਾ ਸੀ ਤੁਸੀਂ ਕਿ ਲੋਕਾਂ ਨੂੰ ਸ਼ਾਇਦ ਲੱਗਦਾ ਕਿ ਸ਼ਾਇਦ ਮੈਂ ਹੁਣ ਕੁਝ ਵੀਡੀਓਜ਼ ਬਣਾ ਕੇ ਜਿਹੜਾ ਫੇਮਸ ਹੋਇਆ, ਬਟ ਪਿੱਛੇ ਇੱਕ ਸਟਰਗਲ ਸੀਗਾ, ਪੂਰੀ ਸਟਰਗਲ ਦੀ ਕਹਾਣੀ ਸੀਗੀ।
ਜੀ ਜੀ।
ਪਿਛਲਾ ਸਾਲ ਤੁਹਾਡਾ ਬਹੁਤ ਸਫ਼ਰ ਦੇ ਵਿੱਚ ਲੰਘਿਆ ਸੀ, ਇਹੀ ਚਾਹਾਂਗੇ ਕਿ ਇਸ ਸਾਲ ਵੀ ਬੜਾ ਸਫ਼ਰ ਦੇ ਵਿੱਚ ਲੰਘੇ ਹੈ ਨਾ, ਔਰ ਤੁਸੀਂ ਇੱਕ ਜਰਨੀ ਤਾਂ ਇੱਕ ਹਵਾਈ ਸਫ਼ਰ ਜਾਂ ਕਾਰ ਦਾ ਸਫ਼ਰ ਹੁੰਦਾ, ਬਟ ਇੱਕ ਜਰਨੀ ਹੁੰਦੀ ਹੈ ਜਿਹੜੀ ਇਨਸਾਨ ਆਪਣੀ ਜਰਨੀ ਕਵਰ ਕਰਦਾ ਹੁੰਦਾ। ਸੋ ਤੁਹਾਡੇ ਕੋਲ ਵਧੀਆ ਵਧੀਆ ਪ੍ਰੋਜੈਕਟਸ ਆਉਣ ਦੀਦਾਰ, ਅਸੀਂ ਇਹੀ ਕਵਾਂਗੇ ਸਾਡੇ ਕੋਲ ਉਹਨਾਂ ਵਧੀਆ ਪ੍ਰੋਜੈਕਟਸ ਦੇ ਨਾਲ ਨਾਲ ਕੰਟੈਂਟ ਮਿਲੇ ਹੋਰ ਗੱਲ ਕਰਨ ਦਾ, ਅਸੀਂ ਕਿ ਦੀਦਾਰ ਦੇ ਕੀਤੇ ਹੋਏ ਕਿਰਦਾਰਾਂ ਬਾਰੇ ਗੱਲ ਜਿਹੜੇ ਕਰ ਸਕੀਏ।
ਜੀ ਬਿਲਕੁਲ
ਇਹੀ ਕਵਾਂਗੇ ਕਿ ਦੋ ਫਰਵਰੀ ਬਹੁਤ ਵੱਡਾ ਦਿਨ ਹੈ ਸਾਰਿਆਂ ਲਈ, ਹੈ ਨਾ?
ਬਿਲਕੁਲ ਬਿਲਕੁਲ ਜੀ।
ਔਰ ਇਹ ਮੈਨੂੰ ਲੱਗਦਾ ਸਾਲ ਦੀ ਸਭ ਤੋਂ ਵੱਡੀ ਫਿਲਮ ਜਿਹੜੀ ਹੈ ਉਹ ਦੋ ਫਰਵਰੀ ਨੂੰ ਰਿਲੀਜ਼ ਹੋਣ ਵਾਲੀ ਹੈ।
ਹਾਂਜੀ, ਇਹ ਬਹੁਤ ਨੈਕਸਟ ਲੈਵਲ ਕੰਮ ਆ ਇਹਦੇ ਵਿੱਚ ਐਂਡ ਬਹੁਤ ਸੋਹਣੀ ਮੇਕਿੰਗ ਹੋਈ ਹੈ ਫਿਲਮ ਦੀ। ਸੋ ਬਾਕਮਾਲ ਕਿਰਦਾਰਾਂ ਨੇ ਕਿਰਦਾਰ ਨਿਭਾਏ ਆ ਤੇ ਇਹ ਸਾਰਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਆ। ਤੇ ਮੇਰੀਆਂ ਜਿਹੜੀਆਂ ਹੋਰ ਵੀ ਫਿਲਮਾਂ ਨੇ ਉਹ ਲਾਈਨ ਸਿਰ ਆਈ ਜਾਣੀਆਂ, ਬਸ ਤੁਸੀਂ ਇੰਟਰਵਿਊਆਂ ਕਰਦੇ ਰਹੋ,
ਆ ਹੀ ਜਾਣੀ ਆ। ਡਨ ਡਨ।
ਬਹੁਤ ਪ੍ਰੋਜੈਕਟ ਆਉਣ ਵਾਲੇ ਆ।
ਸੋ ਸੀਟੀ ਇਹਦੇ ਵਿੱਚ ਸੀਟੀ ਮਾਰ ਰਹੇ ਤਾਂ ਤੁਸੀਂ ਕੀ ਗੀਟੀਆਂ ਮਾਰ ਰਹੇ ਹੋ? ਹਾਂ,
ਆ ਇਦਾਂ ਹੀ ਆ ਬਸ, ਸੀਟੀ ਤੇ ਗੀਟੀ ਨਾ ਸੀਟੀ ਗੀਟੀ ਆ ਤੇ ਪਰ ਇਹ ਆ ਵੀ ਉਹ ਹੈ ਕੈਦੀ ਆ, ਕ੍ਰਾਈਮ, ਮਤਲਬ ਉਹ ਇੱਕ ਤੇ ਹੁੰਦਾ ਨਾ ਬੰਦੇ ਬੰਦੇ ਮਾਰੇ ਆ, ਉਹ ਤੇ ਅਸੀਂ ਤੇ ਕਿਤੇ ਉਹ ਮਾੜਾ ਮੋਟਾ ਚੋਰਾ ਚਪਟੀ ਵਾਲੇ ਆ ਜਾਂ ਤੇ ਵੀ ਬਹੁਤ ਉਹ ਕੋਈ ਖੁੰਖਾਰ ਕਾਤਲ ਨਹੀਂ ਹੈਗੇ ਲਾਈਕ।
ਖੁਰਾਫਾਤੀ ਦਿਮਾਗ ਹੈਗੇ ਇਹਨਾਂ ਦੇ। ਹਾਂ, ਖੂੰਖਾਰ ਨੇ।
ਸੋ ਤਾਂ ਕਰਕੇ ਉਦਾਂ ਦੇ ਹੀ ਉਹਨਾਂ ਦੇ ਕਿਰਦਾਰਾਂ ਦੇ ਨਾਂ ਜਿਹੜੇ ਉਹ ਰੱਖੇ ਹੋਏ।
Wish you good luck. ਅਸੀਂ ਇਹੀ ਕਵਾਂਗੇ ਕਿ ਪਿਛਲਾ ਸਾਲ ਤੁਹਾਡੇ ਲਈ ਬਹੁਤ ਵਧੀਆ ਗਿਆ, ਦੋ ਹਜ਼ਾਰ ਚੌਵੀ ਚੜ੍ਹਿਆ, ਇਹ ਵੀ ਬਹੁਤ ਵਧੀਆ ਹੋਵੇ, ਨਵੇਂ ਨਵੇਂ ਕਿਰਦਾਰ ਤੁਹਾਡੀ ਝੋਲੀ ਪੈਂਦੇ ਰਹਿਣ ਤੇ ਅਸੀਂ ਇਸ ਤਰੀਕੇ ਨਾਲ ਤੁਹਾਡੀ ਇੰਟਰਵਿਊਜ਼ ਕਰਦੇ ਰਹੀਏ।
ਜੀ, thank you,
Thank you so much.
thank you ਜੀ, thank you.
So ਇਸ ਸਾਡੇ ਨਾਲ deedar gill, ਦੋ ਫਰਵਰੀ ਨੂੰ ਫਿਲਮ warning to release ਹੋਣ ਜਾ ਰਹੀ ਹੈ, ਗੀਟੀ ਦਾ ਕਿਰਦਾਰ ਨਿਭਾਇਆ ਉਹਨਾਂ ਨੇ। ਜ਼ਰੂਰ ਵੇਖਿਓ ਔਰ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਇਹ ਫਿਲਮ ਔਰ ਉਹਨਾਂ ਦਾ ਕਿਰਦਾਰ ਖਾਸ ਕਰ। ਅਗਲੀ ਵਾਰ ਮਿਲਦੇ ਹਾਂ, ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।